ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਇਸ ਸਾਲ ਦੇ ਸ਼ੁਰੂ ਦੇ ਵਿੱਚ ਇੱਕ ਗੈਂਗ ਸੰਬੰਧਿਤ ਗੋਲੀਬਾਰੀ ਦੇ ਵਿੱਚ ਮਾਰੇ ਗਏ ਸਰੀ ਦੇ ਇੱਕ ਵਿਅਕਤੀ ਦਾ ਪਰਿਵਾਰ ਜਨਤਾ ਨੂੰ ਉਸਦੇ ਕਾਤਲਾਂ ਨੂੰ ਨਿਆਂ ਦੇ ਕਟਹਿਰੇ ਦੇ ਵਿੱਚ ਲਿਆਉਣ ਦੇ ਵਿੱਚ ਮਦਦ ਦੀ ਅਪੀਲ ਕਰ ਰਿਹਾ ਹੈ। 3 ਮਾਰਚ ਨੂੰ ਪੁਲਿਸ ਨੂੰ 120 ਸਟਰੀਟ ਦੇ 7900 ਬਲਾਕ ਦੇ ਨੇੜੇ ਸਰੀ ਮਾਲ ਦੀ ਪਾਰਕਿੰਗ ਵਿੱਚ ਹੋਈ ਗੋਲੀਬਾਰੀ ਦਾ ਜਵਾਬ ਦੇਣ ਤੋਂ ਬਾਅਦ ਇੱਕ ਵਾਹਨ ਦੇ ਅੰਦਰ 29 ਸਾਲਾ ਜਸਕਰਨ ਸਿੰਘ ਮਿਨਹਾਸ ਖੂਨ ਦੇ ਨਾਲ ਲੱਥਪੱਥ ਮਿਲਿਆ। ਪਹਿਲੇ ਜਵਾਬ ਦੇਣ ਵਾਲਿਆਂ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਮਿਨਹਾਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਹੁਣ ਪਰਿਵਾਰ ਨੇ ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਰਾਹੀਂ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਅੱਗੇ ਆਉਣ ਦੀ ਅਪੀਲ ਕੀਤੀ ਗਈ ਹੈ। ਉਹਨਾਂ ਨੇ ਲਿਖਿਆ ਕਿ ਅਸੀਂ ਦਿਲ ਟੁੱਟੇ ਹੋਏ ਮਾਪਿਆਂ ਅਤੇ ਸਾਡੇ ਪੁੱਤਰ ਦੇ ਨਾਲ ਕੀ ਹੋਇਆ, ਇਸ ਬਾਰੇ ਜਵਾਬ ਲੱਭਣ ਦੇ ਲਈ ਬੇਤਾਬ ਹਾਂ। ਉਸ ਦਿਨ ਤੋਂ ਸਾਡੀਆਂ ਜ਼ਿੰਦਗੀਆਂ ਉਲਟ ਰਹੀਆਂ ਨੇ, ਕਿਉਂਕਿ ਅਸੀਂ ਇਸ ਕਲਪਨਾਯੋਗ ਦੇ ਨੁਕਸਾਨ ਦੇ ਨਾਲ ਜੂਝ ਰਹੇ ਹਾਂ। ਪਰਿਵਾਰ ਨੇ ਕਿਹਾ ਕਿ ਗਵਾਹ ਜਾਂ ਕੋਈ ਵੀ ਵਿਅਕਤੀ ਜਿਸ ਦੇ ਕੋਲ ਸੁਝਾਅ ਨੇ, ਮਿਨਹਾਸ ਦੇ ਸੋਗ ਮਨਾ ਰਹੇ ਅਜ਼ੀਜ਼ਾਂ ਨੂੰ ਸੱਚਾਈ ਅਤੇ ਸਮਾਪਤੀ ਲਿਆਉਣ ਦੇ ਵਿੱਚ ਮਦਦ ਕਰ ਸਕਦਾ ਹੈ। ਜਸਕਰਨ ਦੇ ਪਰਿਵਾਰ ਦੇ ਵੱਲੋਂ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਅਸੀਂ ਦਿਲ ਟੁੱਟੇ ਹੋਏ ਮਾਪਿਆਂ ਅਤੇ ਸਾਡੇ ਪੁੱਤਰ ਜਸਕਰਨ ਦੇ ਨਾਲ ਕੀ ਵਾਪਰਿਆ, ਇਸ ਬਾਰੇ ਜਵਾਬਾਂ ਦੀ ਬੇਸਬਰੀ ਦੇ ਨਾਲ ਭਾਲ ਕਰ ਰਹੇ ਹਾਂ। ਉਹ ਇੱਕ ਗੈਂਗ ਸੰਬੰਧਿਤ ਘਟਨਾ ਦੇ ਵਿੱਚ ਦੁਖਦਾਈ ਤੌਰ ਤੇ ਮਾਰਿਆ ਗਿਆ ਹੈ ਅਤੇ ਉਸ ਦਿਨ ਤੋਂ ਇਸ ਕਲਪਨਾਯੋਗ ਨੁਕਸਾਨ ਦੇ ਨਾਲ ਜੂਝਦੇ ਹੋਏ ਸਾਡੀਆਂ ਜ਼ਿੰਦਗੀਆਂ ਉਲਟ ਗਈਆਂ ਨੇ। ਅਸੀਂ ਹਜੇ ਵੀ ਜਵਾਬਾਂ ਦੀ ਭਾਲ ਕਰ ਰਹੇ ਹਾਂ। ਜੇਕਰ ਤੁਸੀਂ ਮੌਜੂਦ ਸੀ, ਕੁਝ ਸੁਣਿਆ ਜਾਂ ਕੁਝ ਦੇਖਿਆ ਤਾਂ ਕਿਰਪਾ ਕਰਕੇ ਅੱਗੇ ਆਓ। ਤੁਹਾਡੇ ਕੋਲ ਇਹ ਸਮਝਣ ਦੇ ਵਿੱਚ ਸਾਡੀ ਮਦਦ ਕਰਨ ਦੀ ਕੁੰਜੀ ਹੋ ਸਕਦੀ ਹੈ ਕਿ ਸਾਡੇ ਪੁੱਤਰ ਦੇ ਨਾਲ ਅਜਿਹਾ ਕਿਉਂ ਹੋਇਆ। ਭਾਵੇਂ ਉਹ ਵਾਪਸ ਨਹੀਂ ਆ ਰਿਹਾ, ਅਸੀਂ ਸਿਰਫ ਸੱਚਾਈ ਅਤੇ ਸਮਾਪਤੀ ਚਾਹੁੰਦੇ ਹਾਂ। ਮਾਪਿਆਂ ਦੇ ਵਜੋਂ ਸਾਨੂੰ ਇਹ ਜਾਣਨ ਦੀ ਜ਼ਰੂਰਤ ਹੈ ਕਿ ਇਹ ਕਿਉਂ ਹੋਇਆ ਅਤੇ ਕੌਣ ਜ਼ਿੰਮੇਵਾਰ ਹੈ। ਕਿਸੇ ਨੂੰ ਵੀ ਆਪਣੇ ਬੱਚੇ ਨੂੰ ਸਾਡੇ ਵਾਂਗ ਨਹੀਂ ਗੁਆਉਣਾ ਚਾਹੀਦਾ। IHIT ਦੀ ਇੰਟੀਗ੍ਰੇਟਿਡ ਗੈਂਗ ਹੋਮਿਸਾਈਡ ਟੀਮ ਨੂੰ ਜਾਂਚ ਦੇ ਲਈ ਨਿਯੁਕਤ ਕੀਤਾ ਗਿਆ ਸੀ ਅਤੇ ਸ਼ੁਰੂ ਤੋਂ ਹੀ ਇਸਨੇ ਮਹੱਤਵਪੂਰਨ ਪ੍ਰਗਤੀ ਕੀਤੀ ਹੈ। ਸਬੂਤਾਂ ਦੇ ਢੇਰ ਤੋਂ ਬਾਅਦ ਜਾਂਚਕਰਤਾਵਾਂ ਨੇ ਦਿਲਚਸਪੀ ਰੱਖਣ ਵਾਲੇ ਕਈ ਵਿਅਕਤੀਆਂ ਦੀ ਪਛਾਣ ਕੀਤੀ ਹੈ ਅਤੇ ਵਿਸ਼ਵਾਸ ਕਰਦੇ ਨੇ ਕਿ ਇਸ ਨਿਸ਼ਾਨਾ ਬਣਾ ਕੇ ਕੀਤੀ ਗਈ ਗੋਲੀਬਾਰੀ ਦੀ ਯੋਜਨਾਬੰਦੀ ਅਤੇ ਅਮਲ ਦੇ ਵਿੱਚ ਕਈ ਵਿਅਕਤੀ ਸ਼ਾਮਲ ਸਨ। ਗੋਲੀਬਾਰੀ ਦੇ ਵਿੱਚ ਸ਼ੱਕੀਆਂ ਦੁਆਰਾ ਇੱਕ ਲਾਲ ਡੋਜ ਚਾਰਜਰ ਦੀ ਵਰਤੋਂ ਕੀਤੀ ਗਈ ਸੀ ਅਤੇ ਬਾਅਦ ਦੇ ਵਿੱਚ ਡੈਲਟਾ ਵਿੱਚ ਥੋੜ੍ਹੀ ਦੇਰੀ ਉੱਤੇ ਅੱਗ ਲਗਾ ਦਿੱਤੀ ਗਈ ਸੀ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਸ਼ੱਕੀ ਗੋਲੀਬਾਰੀ ਤੋਂ ਪਹਿਲਾਂ ਦੇ ਹਫ਼ਤਿਆਂ ਦੇ ਵਿੱਚ ਡੋਜ ਚਾਰਜਰ ਦੀ ਵਰਤੋਂ ਵੀ ਕਰ ਰਹੇ ਸਨ, ਜਿਸ ਦੇ ਵਿੱਚ ਯੋਜਨਾਬੰਦੀ ਦੇ ਉਦੇਸ਼ ਵੀ ਸ਼ਾਮਲ ਸਨ। IGHT ਹੁਣ ਜਾਂਚ ਨੂੰ ਅੱਗੇ ਵਧਾਉਣ ਦੀ ਉਮੀਦ ਦੇ ਵਿੱਚ ਵੱਖਰੇ ਨਿਸ਼ਾਨਾਂ ਵਾਲੇ ਡੋਜ ਚਾਰਜਰ ਦੀਆਂ ਤਸਵੀਰਾਂ ਜਾਰੀ ਕਰ ਰਿਹਾ ਹੈ। ਜਾਂਚ ਦੌਰਾਨ IGHT ਜਾਂਚਕਰਤਾਵਾਂ ਨੇ ਸਬੂਤ ਪ੍ਰਾਪਤ ਕੀਤੇ ਨੇ ਕਿ ਡੋਜ ਚਾਰਜਰ ਐਬਸਫੋਰਡ ਦੇ ਵਿੱਚ ਅਮਰੀਕੀ ਸਰਹੱਦ ਦੇ ਨੇੜੇ ਇੱਕ ਖੇਤਰ ਦੇ ਨਾਲ-ਨਾਲ ਸਰੀ ਦੇ ਫਲੀਟਵੁੱਡ ਖੇਤਰ ਦੇ ਵਿੱਚ ਸੀ, ਜਿਸ ਕਾਰਨ ਗੋਲੀਬਾਰੀ ਹੋਈ।
IHIT ਦੇ ਕਾਰਪੋਰੇਟ ਸੁਖੀ ਡੀਸੀ ਨੇ ਕਿਹਾ ਹੈ ਕਿ ਇਹ ਗੱਡੀ ਵੱਖਰੀ ਹੈ ਅਤੇ ਅਸੀਂ ਹਰੇਕ ਵਿਅਕਤੀ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਕੋਲ ਗੱਡੀ ਅਤੇ ਜਾਂ ਸਵਾਰਾਂ ਬਾਰੇ ਕੋਈ ਵੀ ਜਾਣਕਾਰੀ ਹੋਵੇ, ਉਹ ਅੱਗੇ ਆ ਕੇ IHIT ਦੇ ਨਾਲ ਗੱਲ ਕਰਨ। ਇਹ ਮਿਆਸ ਦੇ ਪਰਿਵਾਰ ਦੇ ਲਈ ਇੱਕ ਦੁਖਦਾਈ ਘਟਨਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।